ਨਹੀਂ, ਉਹ ਕਹੀ ਜਾਵੇ ਕਿਸਾਨ ਦਾ ਪੁੱਤ ਆ, ਕਿਸਾਨ ਦਾ ਪੁੱਤ, ਕਿਸਾਨ ਦਾ ਪੁੱਤ ਹੈ ਹੀ ਨਹੀਂ ਉਹ। ਉਹ ਤਾਂ ਕਤੀੜ ਹੈ, ਕੱਲੀ ਕਤੀੜ ਹੈ, ਉਹ ਤਾਂ ਕਤੀੜ ਹੈ, ਕੱਲੀ ਕਤੀੜ ਇਕੱਠੀ ਹੋਈ ਹੈ ਤੇ
ਕਿਸਾਨ ਦਾ ਪੁੱਤ
ਪਤਾ ਲੱਗ ਗਿਆ ਹੁਣ ਤਾਂ ਕਿਸਾਨਾਂ ਦੇ ਪਈਆਂ ਨਾ, ਤੇ ਆਉਣ ਵਾਲੇ 2-4 ਮਹੀਨੇ ਤੇ ਉਹਨਾਂ ਦੇ ਵੀ ਛਿੱਤਰ ਇਸੇ ਤਰ੍ਹਾਂ ਜੇ ਨਾ ਪਿੰਡਾਂ ਦੇ ਵਿੱਚ ਆ ਕੇ ਡੰਡੇ ਪੈਣਗੇ ਤਾਂ ਵੇਖਿਓ ਤੁਸੀਂ।
ਸੈਂਟਰ ਦੇ ਨਾਲ ਰਲਿਆ ਹੋਇਆ ਤੇ ਅੱਜ ਸਾਡੇ ਪੰਜਾਬ ਦੇ ਵਿੱਚ ਸਾਨੂੰ ਪਾਕਿਸਤਾਨ ਨਾਲ ਕੀ ਫੀਲਿੰਗ ਆਉਣ ਲੱਗੀ, ਜਿਵੇਂ ਅਸੀਂ ਬਾਰਡਰ ਤੇ ਖੜੇ ਹੁੰਨੇ ਆ। ਇਹ ਕੰਮ ਜਿਹੜਾ ਹੋਇਆ ਇਹ ਬਹੁਤ ਨਿੰਦਣਯੋਗ ਹੈ। ਜਿਸ ਤਰ੍ਹਾਂ ਸਾਡੇ ਬਾਰਡਰ ਦੇ ਉੱਤੇ ਸਾਡੇ ਘਰ ਢਾਏ ਆ, ਸਾਡੇ ਜਿਹੜੇ ਲੀਡਰ ਸੀਗੇ ਉਹਨਾਂ ਦੀ ਕੁੱਟਮਾਰ ਕੀਤੀ ਆ, ਸਾਡੇ ਕਿਸਾਨਾਂ ਦੀ ਕੁੱਟਮਾਰ ਕੀਤੀ ਆ, ਅਸੀਂ ਬਰਦਾਸ਼ਤ ਨਹੀਂ ਕਰਾਂਗੇ, ਬਦਲਾ।
ਇਹ ਵੀਡੀਓ ਬਣੀਆਂ ਆ ਜਾਣਗੀਆਂ, ਮੂਹਰੇ ਆ ਜਾਣਗੀਆਂ। ਜੋ ਅੱਜ ਵਾੜੇ ਭਾਈਕੇ ਦੇ ਵਿੱਚ ਇਹਨਾਂ ਲਾਠੀਚਾਰਜ ਕੀਤਾ, ਬਹੁਤ ਹੀ ਨਿੰਦਣਯੋਗ ਆ।
ਸਾਡੇ ਨਾਲ ਇਹਨਾਂ ਨੇ ਇੰਨਾ ਅਤਿਆਚਾਰ ਕੀਤਾ, ਅੱਜ faridkot ਜ਼ਿਲ੍ਹੇ ਦੇ ਵਾੜਾ ਭਾਈਕਾ ਪਿੰਡ ਦੇ ਵਿੱਚ ਸਾਨੂੰ ਘਰਾਂ 'ਚ ਵਾੜਤਾ ਇਹਨਾਂ ਨੇ। ਕੀ ਅਸੀਂ ਯਾਰ ਕਲਸਣ ਪਾਕਿਸਤਾਨੀ ਹੈ? ਕੀ ਅਸੀਂ ਇਹ ਮੋਦੀ ਦੀ ਬੀ ਟੀਮ ਬਣ ਕੇ ਰਹਿ ਗਈ ਹੈ, ਜਿਹੜੀ ਪਰਸੋਂ ਚੌਥੇ ਅਮਿਤ ਸ਼ਾਹ ਨਾਲ ਇਹਨਾਂ ਨੇ ਮੀਟਿੰਗ ਕੀਤੀ ਸੀ ਨਾ, ਇਹ ਨਿਕੰਮੇ ਮੁੱਖ ਮੰਤਰੀ ਨੇ, ਸ਼ਰਾਬੀ ਨੇ, ਇਹ ਅੱਜ ਸਾਬਤ ਹੋ ਗਿਆ ਵੀ ਇਹ
ਕੇ ਲੈ ਗਏ ਤੇ ਉਦੋਂ ਬਾਅਦ ਬਾਗ ਖੰਡਾ ਕੇ ਦੂਜੇ ਬੰਦੇ ਭਜਾ ਤੇ ਕੁੱਟ-ਕੁੱਟ ਕਣਕਾਂ ਵਈ ਦੀ ਭਜਾਈ।
ਉਹ ਐਂ ਲੱਗਦਾ ਜਿਵੇਂ ਪਾਕਿਸਤਾਨ ਵਾਲਾ ਮਾਹੌਲ ਬਣਿਆ ਹੋਇਆ। ਤੇ ਇਹ ਤਾਂ ਕਹਿੰਦਾ ਸੀਗਾ ਵੀ ਐਕਸ਼ਨ ਕਰਨ ਜਾ ਰਹੇ ਆ, ਜਿਹੜਾ ਪਰਸੋਂ ਚੌਥੇ ਕਹਿੰਦਾ ਐਕਸ਼ਨ ਕਰਨ ਜਾਂਦਾ, ਆਹੀ ਕਰਨ ਜਾ ਰਿਹਾ ਵੀ ਸੋਡੀਆਂ ਖਾਤਰ ਡਾਂਗਾਂ, ਕਿਸਾਨਾਂ ਦੀ ਖਾਤਰ, ਮਜ਼ਦੂਰਾਂ ਦੀ ਖਾਤਰ ਡਾਂਗਾਂ ਲਿਆਂਦੀਆਂ ਵੀ ਛੋਟੇ ਮਰ
ਤੇ
ਅੱਗੇ ਬਹੁਤ ਧੂ ਧੂ ਕੇ ਲੈ ਕੇ ਗਏ ਜਿੰਨੇ
ਉਹਨਾਂ ਦੇ ਕੋਈ ਸ਼ੀਸ਼ੇ ਵਗੈਰਾ ਵੀ ਤੋੜ ਕੇ ਗਏ ਗੱਡੀਆਂ।
ਤੇ ਉਹਨਾਂ ਨੇ ਫਿਰ ਇੱਥੇ ਆ ਕੇ ਇਹ ਪੁਆਇੰਟ ਤੇ ਆ ਕੇ ਜਿੱਥੇ ਤੁਸੀਂ ਖੜੇ ਆ, ਇੱਥੇ ਆ ਕੇ ਲਾਠੀ ਚਾਰਜ ਸ਼ੁਰੂ ਕੀਤਾਗਾ ਤੇ ਲੋਕਾਂ ਦੇ ਸ਼ੀਸ਼ੇ ਭੰਨੇ ਵੀ, ਉਹ ਉੱਥੇ ਤਾਈਂ ਦੇਖ ਲਓ, ਮਤਲਬ ਇੰਨਾ ਧੱਕਾ ਕੀਤਾਗਾ, ਨਜਾਇਜ਼ ਧੱਕਾ ਕੀਤਾ ਖਨੌਰੀ ਬਾਰਡਰ ਤੇ। ਅੱਜ ਵਾੜੇ ਭਾਈ ਕੇ ਪਿੰਡ ਦੇ ਵਿੱਚ ਆ ਕੇ ਜਿਹੜਾ ਇਹਨਾਂ ਨੇ ਅਤਿਆਚਾਰ ਕੀਤਾ, ਲਾਠੀ ਚਾਰਜ ਕੀਤਾਗਾ, ਬਹੁਤ ਹੀ ਨਿੰਦਣਯੋਗ ਆ। ਸਾਡੇ ਬਜ਼ੁਰਗ ਜਿਹੜੇ ਆਪਦੇ ਬਾਰ ਦੇ ਵਿੱਚ ਖੜੇ ਸੀ ਨਾ, ਉਹਨਾਂ ਨੂੰ ਵੀ ਕੁੱਟਿਆ ਡਾਂਗਾਂ ਨਾਲ।
ਵੀ ਇਹ ਸਾਡੇ ਪੁੱਤ ਧੀ ਐ, ਇਹ ਮਜਬੂਰ ਤਾਂ ਹੈਗੇ ਆ। ਇਹਨਾਂ ਦੇ ਵਿੱਚ ਜਿਹੜੇ ਇਹਨਾਂ ਦੇ ਗੱਲ ਸੁਣ ਸੀਨੀਅਰ ਆਗੂ ਆ ਨਾ, ਉਹ ਸਾਰੇ ਹਰਿਆਣੇ ਚੋਂ ਕੋਈ ਦਿੱਲੀ ਚੋਂ ਲਿਆ ਕੇ ਲਾਇਆ ਵਿਆ। ਤੁਸੀਂ ਇਹਨਾਂ ਨੂੰ ਕੁੱਟੋ, ਤੁਸੀਂ ਇਹਨਾਂ ਨੂੰ ਕੁੱਟੋ। ਇਹ ਜਵਾਕ ਕੀ ਕਰਨ? ਜਵਾਕ ਇੱਕ ਨੌਕਰੀ ਲਵਾਂਗੇ। 2027 ਦੇ ਵਿੱਚ ਭਗਵੰਤ ਮਾਨ ਨੂੰ ਇਹ ਚੈਲੰਜ ਕਰਨਾ ਚਾਹੁੰਦੇ ਆ ਕਿ ਤੂੰ ਪਿੰਡਾਂ 'ਚ ਜਿਵੇਂ ਅੱਜ ਸਾਨੂੰ ਕੁੱਟ-ਕੁੱਟ ਕੇ ਪਿੰਡਾਂ 'ਚ ਵਾੜਿਆ ਨਾ, ਤੂੰ ਪਿੰਡਾਂ 'ਚ ਵੜ ਕੇ ਵਿਖਾਈ ਤੈਨੂੰ ਅਸੀਂ।
ਇਹ ਤਾਂ ਸਰਕਾਰ ਨੇ ਬਹੁਤ ਗੁੰਡਾਗਰਦੀ ਕਰਾਈ ਹੈ ਬਾਈ।
ਇਹ ਘਰ ਤੁਹਾਡਾ ਹੀ ਆ?
ਨਹੀਂ, ਇਹ ਤਾਂ ਮਤਲਬ ਸਾਡੇ ਇੱਥੇ ਸਾਡੇ ਜਥੇਬੰਦੀ ਦੀ ਹੈ ਇਹ ਵੀ ਬੰਦੇ।
ਜੀ ਜੀ, ਇਧਰ ਮਾਤਾ ਜੀ ਖੜੇ ਆ, ਉਹਨਾਂ ਕੋਲ ਚੱਲਦੇ ਆ।
ਇਹ ਹੱਟ ਦੇ ਅਟੈਕ ਆ ਇਹ ਵੀ ਇਹਨਾਂ ਨੂੰ ਇੰਨੀ ਹੱਟ ਦੀ ਅਟੈਕ ਦੀ ਬਿਮਾਰੀ ਹੈ। ਇਹਨਾਂ ਦੇ ਘਰੇ police ਵੜੀ, ਸਾਰੇ ਇਹਨਾਂ ਦੇ ਲੇਫ ਜੁਲੀਆਂ ਹਰ ਫਰੋਲ ਤੇ ਇਹਨਾਂ ਦੇ ਘਰੇ ਆ ਕੇ ਤੇ ਇਹ ਬੰਦੇ ਲੁਕੇ ਆ।
ਲੇਪ ਜੁੱਲੀਆਂ ਫਰੋਲਣ ਦਾ ਮਤਲਬ ਕੀ? ਮਾਤਾ, ਇਹ ਪੱਕੀ ਗੱਲ ਆ, ਲੇਪ ਜੁੱਲੀਆਂ ਫਰੋਲੇ ਗਏ ਆ?
ਆ ਗਏ, ਸਾਰੇ ਆ ਗਏ ਇੱਥੇ ਭੱਜ ਕੇ, ਸਾਰੇ ਘੇਰਾ ਆ ਗਏ ਸਾਰੇ ਮਗਰ ਜਦੋਂ
ਇਹਨਾਂ ਦੇ ਘਰੇ ਕੀ ਕੀ ਲੁਕੋਇਆ ਸੀ
ਜੀ?
ਨਹੀਂ ਲਕਾਉਣ ਤਾਂ ਫਿਰ ਆ ਗਏ ਨਾ ਅਚਾਨਕ ਹੀ, ਸਾਡੇ ਤਾਂ ਸਾਰੇ ਆ ਗਏ ਇੱਥੇ।
ਸਾਰੇ ਇਹਨਾਂ ਦੇ ਘਰੇ ਆ ਮੋਟਰਸਾਈਕਲ ਖੜੇ ਜਿੰਨੇ।
ਤੁਸੀਂ ਆਖਿਆ ਨਹੀਂ ਸਾਡੇ ਘਰੇ ਕੀ ਹੈ, ਸਾਡੇ ਘਰ ਤਾਂ ਕੁਝ ਨਹੀਂ।
ਨਹੀਂ ਆਖਿਆ ਸੀ ਤਾਂ ਕੁਛ ਨਹੀਂ ਆਖਿਆ ਉਹਨਾਂ ਨੂੰ।
ਇਹਨਾਂ ਨੇ ਕੀ ਆਖਣਾ ਜੀ?
ਫਰੋਲਾ ਫਰਾਲੀ ਕਰੀ ਤੁਹਾਡੀ?
ਨਾ ਨਾ, ਹੋਰ ਫਰੋਲਾ ਫਰਾਲੀ।
ਹਵੜਾ ਤੋਂ ਬੜੀ ਮੱਚੀ ਇਹਨਾਂ ਦੇ ਘਰੇ, ਹਵੜਾ ਤੋਂ ਮੱਚੀ ਹੈਗੀ ਆ। ਸਾਡੇ ਬਾਪੂ ਜੀ ਹੈ, ਇਹ ਆਏ ਆ, ਇਹ ਇਹਨਾਂ ਦੇ।
ਬਾਪੂ ਜੀ, ਤੁਸੀਂ ਉਦੋਂ ਜਦੋਂ ਤੁਹਾਡੇ ਘਰੇ ਜੀ ਨਹੀਂ ਨਹੀਂ, ਕੀ ਮਾਹੌਲ ਸੀ ਉਦੋਂ ਜਦੋਂ ਤੁਹਾਡੇ ਘਰੇ police ਪ੍ਰਸ਼ਾਸਨ ਆਉਂਦਾ?
ਬੋਲਣਾ ਨਹੀਂ ਆਉਂਦਾ ਯਾਰ। ਧੱਕਾ ਕਰਦੀ ਸੀ police.
ਹਾਂ।
ਜੀ, ਕਿਸ ਤਰ੍ਹਾਂ?
ਡਾਂਗਾ ਮਾਰੀਆਂ, ਗੱਡੀਆਂ ਭੰਨਤੀਆਂ ਸਾਡੀਆਂ।
ਤੁਹਾਡੇ ਘਰੇ ਹੀ?
ਹਾਂ।
ਘਰੇ ਆਈ, ਘਰੇ ਬੈਠੇ ਸੀ ਤੁਸੀਂ? ਧਰਨੇ ਦੇ ਵਿੱਚ ਸੀ?
ਹਾਂ, ਵਿੱਚ ਸੀ।
ਤੁਸੀਂ ਧਰਨੇ ਵਿੱਚ ਗਏ ਸੀ?
ਹਾਂ।
ਤੁਸੀਂ ਉੱਥੋਂ ਜਦੋਂ ਲਾਠੀ ਚਾਰਜ ਨਾਲ ਭੱਜ ਕੇ ਘਰੇ ਆ ਗਏ?
ਹਾਂ।
police ਤੁਹਾਡੇ ਪਿੱਛੇ ਆਈ?
ਹਾਂ।
ਫੇਰ?
ਘਰੋਂ ਘਰੀ ਵਾੜਤੇ ਸਾਰੇ।
ਜੀ, ਤੁਹਾਡੇ
ਅੱਧੇ ਪਿੰਡ ਦੇ ਹੀ ਇੱਥੇ ਆ ਕੇ ਨਾ ਘਰਾਂ 'ਚ ਵੜ ਗਏ ਜੀ, ਗਾਂਹ ਤੱਕ ਜਾ ਕੇ ਇਹਨਾਂ ਲਾਠੀ ਚਾਰਜ ਕੀਤਾ ਹੈਗਾ। ਚਲੋ ਉੱਥੇ ਸ਼ਾਂਤ
ਲਾਈ ਜਾਂਦੇ ਰੋਡ ਤੇ ਹੀ।
ਹਾਂ, ਕੀ ਗੱਲ ਹੋਈ?
ਉੱਥੇ ਆਉਣ ਸਾਰ ਬਾਅਦ police ਨੇ ਸਾਡੇ ਲਾਠੀ ਚਾਰਜ ਕੀਤਾ ਜੀ ਤੇ ਸਾਡੇ ਜਿੰਨੇ ਆਗੂ ਸੀ ਸਾਰਿਆਂ ਨੂੰ ਚੱਕ ਕੇ ਲੈ ਗਏ ਤੇ ਉਸ ਤੋਂ ਬਾਅਦ ਖੰਡਾ ਕੇ ਦੂਜੇ ਬੰਦੇ ਭਜਾ ਤੇ ਕੁੱਟ-ਕੁੱਟ ਕਣਕ ਵਈ ਦੀ ਭਜਾਈ ਤੇ ਅੱਗੇ
ਬਹੁਤ ਧੂ ਧੂ ਕੇ ਲੈ ਕੇ ਗਏ ਜਿੰਨੇ।
ਉਹਨਾਂ ਦੇ ਕੋਈ ਸ਼ੀਸ਼ੇ ਵਗੈਰਾ ਵੀ ਤੋੜ ਕੇ ਗਏ ਗੱਡੀਆਂ ਦੇ ਅੱਗੇ।
ਇੰਨੇ ਸ਼ੀਸ਼ੇ ਤੋੜੇ ਕਿਹਨੇ ਆ?
ਉਹ ਪੰਜਾਬ police ਵਾਲਿਆਂ ਨੇ ਜੀ।
police ਨੇ ਤੋੜੇ ਸ਼ੀਸ਼ੇ?
ਹਾਂਜੀ।
ਜੀ, ਕਿੰਨਾ ਕਾ ਜਾਣੀ ਕਿ ਨੌ ਜਿਹੜੇ ਕਿਸਾਨਾਂ ਦਾ ਇਕੱਠ, ਕਿੰਨੇ ਕਿਸਾਨ ਸੀ?
ਕਿਸਾਨ ਸੀਗੇ ਜੀ 300 ਦੇ ਕਰੀਬ ਸੀਗਾ ਜੀ।
ਕਿੰਨੇ ਵਜੇ ਧਰਨਾ ਲਾਇਆ ਸੀ ਸਵੇਰ ਤੁਸੀਂ?
ਸਵੇਰ 11 ਕੁ ਵਜੇ।
11 ਵਜੇ। police ਪ੍ਰਸ਼ਾਸਨ ਕਿੰਨੇ ਵਜੇ ਤੱਕ ਤੁਹਾਡੇ ਕੋਲ ਪਹੁੰਚ ਜਾਂਦਾ?
police 15-20 ਮਿੰਟਾਂ ਬਾਅਦ ਹੀ ਆ ਗਈ ਸੀ। ਹਾਂਜੀ।
ਕੀ ਲੱਗਦਾ ਹੁਣ police ਪ੍ਰਸ਼ਾਸਨ ਜਿਹੜਾ ਕੋਈ ਧਰਨਾ ਲਾਊਗਾ, ਇਸੇ ਤਰ੍ਹਾਂ ਹੀ ਲਾਠੀ ਚਾਰਜ ਹੋਇਆ ਕਰੂ ਉਹਦੇ ਉੱਤੇ?
ਉਹਦਾ ਕੁਝ ਕਹਿ ਨਹੀਂ ਸਕਦੇ।
ਬਾਈ ਜੇ ਤੁਸੀਂ ਇੱਥੋਂ ਚੱਲ ਕੇ ਦੇਖੋ ਨਾ, ਉਹ ਤੁਸੀਂ ਸ਼ੀਸ਼ੇ ਟੁੱਟੇ ਪਏ ਆ, ਮੋਟਰਸਾਈਕਲ ਭੰਨੇ ਆ, ਗੱਡੀਆਂ ਦੇ ਸ਼ੀਸ਼ੇ ਭੰਨੇ ਆ ਖੁਦ। ਠੀਕ ਹੈ, ਮੈਂ ਜਮਾਂ ਸ਼ਾਂਤਮਈ ਬੈਠੇ ਸੀਗੇ। ਦੋ ਬੱਸਾਂ ਭਰਤੀਆਂ ਸੀਗੀਆਂ, ਦੋ ਬੱਸਾਂ ਬਿਲਕੁਲ ਫੁੱਲ ਹੋ ਕੇ ਜਾ ਚੁੱਕੀਆਂ ਸੀਗੀਆਂ, ਕੋਈ ਸਾਧਨ ਨਹੀਂ ਸੀਗਾ ਚੜਨ ਵਾਸਤੇ ਤੇ ਉਹਨਾਂ ਇੰਨਾ ਇਕੱਠ ਇੰਨਾ ਸੀਗਾ ਤੇ ਉਹਨਾਂ ਨੇ ਫਿਰ ਇੱਥੇ ਆ ਕੇ ਇਹ ਪੁਆਇੰਟ ਤੇ ਆ ਕੇ ਜਿੱਥੇ ਤੁਸੀਂ ਖੜੇ ਆ, ਇੱਥੇ ਆ ਕੇ ਲਾਠੀ ਚਾਰਜ ਸ਼ੁਰੂ ਕੀਤਾਗਾ ਤੇ ਲੋਕਾਂ ਦੇ ਸ਼ੀਸ਼ੇ ਭੰਨੇ ਵੀ, ਉਹ ਉੱਥੇ ਤਾਈਂ ਦੇਖ ਲਓ, ਮਤਲਬ ਇੰਨਾ ਧੱਕਾ ਕੀਤਾਗਾ, ਨਜਾਇਜ਼ ਧੱਕਾ ਕੀਤਾਗਾ। ਮੈਂ ਇੱਥੋਂ ਉਦੋਂ ਦਾ ਖੁਦ ਇੱਥੇ ਸੀਗਾ, ਅਸੀਂ ਤਾਂ ਸੇਵਾ ਵਿੱਚ ਸੀ, ਸੇਵਾ ਕਰ ਰਹੇ ਸੀ ਤਾਂ।
ਵਿੱਚ ਮਾਨ ਸਰਕਾਰ ਦਾ ਕਿਹੋ ਜਿਹਾ ਤੁਹਾਨੂੰ ਲੱਗਦਾ, ਜਿਵੇਂ ਕਹਿੰਦੇ ਹੋ ਤੁਸੀਂ ਇਹ 84 ਵਾਲਾ ਮਾਹੌਲ ਫੇਰ ਲੋਕਾਂ ਨੂੰ ਯਾਦ ਕਰਾਤਾ, ਕਹਿੰਦੇ 84 ਵਾਲਾ ਮਾਹੌਲ ਬਣਦਾ ਜਾ ਰਿਹਾ।
ਬਈ ਬੱਚੇ ਬੱਚੇ ਦੀ ਮੂੰਹ ਤੇ ਇਹੀ ਆਵਾਜ਼ ਆ ਵੀ 84 ਵਾਲਾ ਮਾਹੌਲ ਬਣ ਗਿਆ। ਅੱਜ ਤੁਸੀਂ ਦੇਖ ਲਓ ਵਾੜੇ ਭਾਈਕੇ ਦੇ ਵਿੱਚ, ਉੱਥੇ ਤਾਂ ਹੋਇਆ ਹੀ ਸੀਗਾ ਜਿਹੜਾ ਹੋਣਾ ਸੀਗਾ ਖਨੌਰੀ ਬਾਰਡਰ ਤੇ। ਅੱਜ ਵਾੜੇ ਭਾਈਕੇ ਪਿੰਡ ਦੇ ਵਿੱਚ ਆ ਕੇ ਜਿਹੜਾ ਇਹਨਾਂ ਨੇ ਅਤਿਆਚਾਰ ਕੀਤਾ, ਲਾਠੀਚਾਰਜ ਕੀਤਾਗਾ, ਬਹੁਤ ਹੀ ਨਿੰਦਣਯੋਗ ਆ। ਸਾਡੇ ਬਜ਼ੁਰਗ ਜਿਹੜੇ ਆਪਦੇ ਬਾਰ ਦੇ ਵਿੱਚ ਖੜੇ ਸੀ ਨਾ, ਉਹਨਾਂ ਨੂੰ ਵੀ ਕੁੱਟਿਆ ਡਾਂਗਾ ਨਾਲ। ਉਹ ਹੁਣ ਡਾਕਟਰ ਦੇ ਉੱਥੇ ਪਏ ਆ ਤੇ ਨਹੀਂ ਤਾਂ ਪਿੰਡ ਵਿੱਚ ਜਾ ਕੇ ਦੇਖ ਲਓ, ਉਹਨਾਂ ਦੇ ਪੱਟੀਆਂ ਬੰਨੀਆਂ, ਪੱਟੀਆਂ ਕਰਾਈ ਜਾਂਦੇ ਆ।
ਮੋਦੀ ਸਾਹਿਬ ਨੇ ਇੰਨੇ ਸਾਲਾਂ 'ਚ ਕੀਤਾ ਨਹੀਂ, ਉਹਨਾਂ ਨੇ ਵੀ ਤਸ਼ੱਦਦ ਇੰਨਾ ਨਹੀਂ ਕੀਤਾ, ਇੰਨਾ ਧੱਕੇ ਨਾਲ ਨਹੀਂ ਧਰਨਾ ਚੁਕਾਇਆ। ਪੰਜਾਬ ਸਰਕਾਰ ਪੰਜਾਬ ਦੀ ਹੋ ਕੇ ਫਿਰ ਵੀ ਇਹੋ ਕੁਝ ਕਰਦੀ।
ਹਾਂ, ਭਗਵੰਤ ਮਾਨ ਨੇ ਕਰਵਾਤਾ ਜਿੰਨਾ ਮੋਦੀ ਨੇ ਨਹੀਂ ਸੀ ਕਰਵਾਇਆ। ਕਹਿਣ ਦਾ ਵਾਕਈ ਸਹੀ ਗੱਲ ਹੋ ਗਈ ਬਈ ਅੱਜ।
ਤੁਸੀਂ ਕਿਸਾਨ ਕਹਿੰਦੇ ਸਾਨੂੰ ਦਿੱਲੀ ਨਹੀਂ ਟੱਪਣ ਦਿੰਦੀ ਹਰਿਆਣਾ ਸਰਕਾਰ, ਅਸੀਂ ਦਿੱਲੀ ਜਾਣਾ। ਤੁਸੀਂ ਦਿੱਲੀ ਦੀ ਛੱਡੋ, ਹਰਿਆਣਾ ਦੀ ਛੱਡੋ, ਤੁਹਾਨੂੰ ਤਾਂ ਪੰਜਾਬ ਦੇ ਵਿੱਚ ਹੀ ਆਜ਼ਾਦੀ ਨਹੀਂ, ਤੁਸੀਂ ਪੰਜਾਬ ਦੇ ਵਿੱਚ ਆਪਦੇ ਪ੍ਰੋਟੈਸਟ ਕਰ ਲਓ।
ਬਾਈ ਪ੍ਰੋਟੈਸਟ ਕਰਨਾ ਔਰ ਕਾਨੂੰਨ ਦੇ ਵਿੱਚ ਵੀ ਲਿਖਿਆ ਵੀ ਸ਼ਾਂਤਮਈ ਪ੍ਰੋਟੈਸਟ ਕਿਤੇ ਵੀ ਆਪਦੀ ਹੱਕ ਮੰਨੀਆਂ ਹੋਈਆਂ ਮੰਗਾਂ ਦੇ ਕਰ ਸਕਦਾਗਾ। ਜਮਾ ਸ਼ਾਂਤਮਈ ਇੱਥੇ ਨਾ ਘੱਟੋ ਘੱਟ 1000 ਬੰਦਾ ਦੇ ਸ਼ਾਂਤਮਈ ਬੈਠਾ ਸੀਗਾ ਤੇ police ਨੇ ਆਈ ਆ।
ਥੋੜੀ ਬਹੁਤੀ ਗੱਲਬਾਤ ਕੀਤੀ ਹੈ, ਕਹਿੰਦੇ ਤੁਸੀਂ ਸਾਈਡ ਤੇ ਹੋ ਕੇ ਪ੍ਰਦਰਸ਼ਨ ਕਰ ਲਓ। ਤੇ ਪਰ ਜਿਹੜੇ ਮੋਹਤਵਾਰ ਬੰਦੇ ਸੀ ਉਹ ਕਹਿੰਦੇ ਵੀ ਅਸੀਂ ਜਿੰਨਾ ਚਿਰ ਸਾਡੇ ਫੜੇ ਹੋਏ ਕਿਸਾਨ ਨੇਤਾ ਨੇ ਜਾਂ ਜੋ ਲੀਡਰਸ਼ਿਪ ਆ ਉਹਨਾਂ ਨੂੰ ਰਿਹਾ ਕਰ ਦਿਓ, ਅਸੀਂ ਸ਼ਾਂਤਮਈ ਪਾਸੇ ਹੋ ਜਾਂਗੇ ਸਾਈਡ ਤੇ।
ਕਿਸਾਨ ਜਥੇਬੰਦੀਆਂ ਤਾਂ ਕਹਿੰਦੇ 2022 ਚ ਕਿਤੇ ਨਾ ਕਿਤੇ ਇੱਕ ਤਰੀਕੇ ਨਾਲ ਆਮ ਆਦਮੀ ਪਾਰਟੀ ਨੂੰ ਵੀ ਸਮਰਥਨ ਰਿਹਾ, ਸਰਕਾਰ ਬਣਾਉਣ 'ਚ ਵੱਡਾ ਯੋਗਦਾਨ ਰਿਹਾ, ਫਿਰ ਵੀ ਇਸ ਤਰੀਕੇ ਨਾਲ ਕੀਤਾ ਗਿਆ।
ਬਾਈ ਉਹ ਭੋਲੇ ਭਾਲੇ ਲੋਕ ਸੀਗੇ, ਹੁਣ ਉਹਨਾਂ ਦੇ ਵੀ ਕੰਨੀ ਹੱਥ ਲੱਗ ਗਏ ਆ, ਉਹਨਾਂ ਨੂੰ ਪਤਾ ਲੱਗ ਗਿਆ। ਹੁਣ ਤਾਂ ਕਿਸਾਨਾਂ ਦੇ ਪਈਆਂ ਨਾ, ਤੇ ਆਉਣ ਵਾਲੇ 2-4 ਮਹੀਨੇ ਤੇ ਉਹਨਾਂ ਦੇ ਵੀ ਛਿੱਤਰ ਇਸੇ ਤਰ੍ਹਾਂ ਜੇ ਨਾ ਪਿੰਡਾਂ ਦੇ ਵਿੱਚ ਆ ਕੇ ਡੰਡੇ ਪੈਣਗੇ ਤਾਂ ਵੇਖਿਓ ਤੁਸੀਂ।
ਤੁਹਾਡੇ ਵੀ ਅੱਖਾਂ 'ਚ ਪਾਣੀ ਹੈ ਇਸ ਤਰੀਕੇ ਨਾਲ?
ਬਾਈ ਅਸੀਂ ਸੇਵਾਦਾਰ ਸੀਗੇ, ਠੀਕ ਹੈ, ਹੁਣ ਵੀ ਸਮਾਨ ਚੱਕੀ ਜਾਂਦੇ ਉੱਥੋਂ, ਅੱਖਾਂ 'ਚ ਪਾਣੀ ਕੋਈ ਗੱਲ ਨਹੀਂ, ਤਾਂ ਪਸੀਨਾ ਚੱਲ ਠੀਕ ਹੈ, ਠੀਕ ਹੈ। ਪਰ ਹਬੜਾ ਦਬੜੀ ਦੇ ਵਿੱਚ ਜੋ ਕੁਛ ਮੈਂ ਦੇਖਿਆ ਇੱਥੇ ਉਹ ਬਹੁਤ ਹੀ ਨਿੰਦਣਯੋਗ ਸੀਗਾ। ਇੱਥੇ ਸੀਸੀ ਕੈਮਰੇ ਹੈ ਨਹੀਂਗੇ, ਜੇ ਤੁਸੀਂ ਸੀਸੀ ਕੈਮਰੇ ਕਿਤੇ ਚੈੱਕ ਹੁੰਦੇ ਇੱਥੇ ਤਾਂ ਜਿਹੜੀਆਂ ਲਾਈਵ ਵੀਡੀਓ ਬਣੀਆਂ ਆ ਜਾਣਗੀਆਂ, ਮੂਹਰੇ ਆ ਜਾਣਗੀਆਂ। ਜੋ ਅੱਜ ਵਾੜੇ ਭਾਈਕੇ ਦੇ ਵਿੱਚ ਇਹਨਾਂ ਲਾਠੀਚਾਰਜ ਕੀਤਾ ਬਹੁਤ ਹੀ ਨਿੰਦਣਯੋਗ ਆ।
ਇਹ ਅੱਜ
ਪੰਜਾਬ ਦੇ ਮੁੱਖ ਮੰਤਰੀ ਕਹਿੰਦਾ ਸੀਗਾ ਮੈਂ ਧਰਨੇ ਪ੍ਰਦਰਸ਼ਨ ਨਹੀਂ ਲੱਗਣ ਦੇਵਾਂਗਾ, ਗੱਲ ਜਿਹੜੀ ਹੈਗੀ ਆ ਉਹ ਮੰਨਾਂਗਾ, ਤੇ ਲੱਗਦਾ ਕਿਤੇ ਨਾ ਕਿਤੇ ਫਿਰ ਇਹ ਵੀ ਉਹੀ ਗੱਲ ਹੋ ਗਈ।
ਬਈ ਇਹ ਕਹਿੰਦਾ ਸੀ ਨਾ ਮੈਂ ਆਮ ਕਿਸਾਨ ਦਾ ਪੁੱਤ ਹਾਂ, ਇਹ ਪਿੱਠ ਪਿੱਛੇ ਵਾਰ ਕੀਤਾਗਾ। ਹਾਲਾਂਕਿ ਮੈਂ ਵੀ ਇੱਕ ਜ਼ਿਮੀਂਦਾਰ ਦਾ ਪੁੱਤ ਹਾਂ, ਪਰ ਇਹਨਾਂ ਨੇ ਧੱਕੇ ਨਾਲ ਮੀਟਿੰਗ ਵਿੱਚ ਸੱਦ ਕੇ ਉਹਨਾਂ ਨੂੰ ਧੱਕੇ ਨਾਲ ਡਿਟੇਨ ਕਰਨਾ ਤੇ ਉੱਥੇ ਰਾਤ ਨੂੰ ਖਨੌਰੀ ਤੇ ਸ਼ੰਭੂ ਤੇ ਲਾਠੀਚਾਰਜ ਕੀਤਾ, ਕਿੰਨੀ ਨੁਕਸਾਨ ਕੀਤੀ, ਉਹਦੀ ਭਰਪਾਈ ਕੌਣ ਕਰੂਗਾ?
ਇੱਕ ਪਾਸੇ ਮੀਟਿੰਗ ਕਰਦੇ ਆ, ਇੱਕ ਪਾਸੇ ਅਚਾਨਕ ਆਇਆਂ ਨੂੰ ਡਿਟੇਨ ਕਰਦੇ, ਕੀ ਹੋ ਗਿਆ?
ਇਹ ਕਾਨੂੰਨ ਦੇ ਵਿੱਚ ਤਾਂ ਲਿਖਿਆ ਨਹੀਂਗਾ ਬਾਈ ਜੀ ਹੈ, ਤੇ ਇਹ ਮਤਲਬ police ਨੂੰ ਭਗਵੰਤ ਮਾਨ ਨੇ ਇੰਨੀ ਖੁੱਲ੍ਹ ਦੇ ਦਿੱਤੀ ਆ, ਜਿਵੇਂ ਪਿੱਛੇ ਤੁਸੀਂ ਦੇਖ ਰਹੇ ਕਰਨਲ ਦਾ ਮੁੱਦਾ ਕਿੰਨਾ ਭਖਿਆ ਹੋਇਆ, ਹਜੇ ਤੱਕ ਉਹ ਕਰਨਲ ਤੇ ਨਹੀਂ ਕੋਈ ਕਾਰਵਾਈ ਹੋਈ, ਤਾਂ ਸਾਡੇ ਵਰਗੇ ਆਮ ਜ਼ਿਮੀਂਦਾਰਾਂ ਤੇ ਕਾਰਵਾਈ ਦਾ ਤਾਂ ਮਸਲਾ ਨਾ ਨੂੰ ਨਾ ਨਾ ਜੀ ਆ।
ਜੀ ਜੀ, ਲੋਕ ਡਰੇ ਹੋਏ ਆ, ਲੋਕ ਇੱਥੇ ਸਹਿਮੇ ਹੋਏ ਆ। ਤੁਸੀਂ ਵਿੱਚ ਸੀ ਉਦੋਂ ਗਏ ਆ ਤੁਸੀਂ?
ਨਹੀਂ, ਅਸੀਂ ਵਿੱਚ ਨਹੀਂ ਸੀਗੇ, ਬਾਅਦ ਚ ਆਏ ਅਸੀਂ ਤਾਂ।
ਬਾਅਦ ਚ ਆਏ?
ਹਾਂਜੀ
ਜੀ। ਕਿਹੋ ਜਿਹਾ ਮਾਹੌਲ ਸੀ ਉਦੋਂ?
ਮਾਹੌਲ ਜੀ ਹਵੜਾ ਦਬੜੀ ਪੂਰੀ ਮੱਚੀ ਸੀ, ਲੋਕ ਬਾਣਾ ਵਿੱਚ ਇਹਨਾਂ ਨੇ ਮਤਲਬ ਬਹੁਤ ਡਾਂਗਾ ਵਰਾਈਆਂ ਤੇ ਕਿਸਾਨਾਂ ਦੇ ਸੱਟਾਂ ਹੀ ਵੱਜੀਆਂ, ਭੱਜ ਦੌੜ ਚ ਉਹ ਵੀ ਡਿੱਗੇ।
ਜਿਵੇਂ ਲੋਕ ਕਹਿੰਦੇ ਹੁੰਦੇ ਸੀ ਧਰਨਿਆਂ 'ਚ ਚੱਲੋ, ਜਾਂਦੇ ਸੀ, ਉਤਸ਼ਾਹ ਸੀ ਲੋਕਾਂ ਦੇ ਵਿੱਚ ਬੜਾ ਹੁੰਦਾ ਸੀ ਵੀ ਧਰਨੇ ਦੇ ਵਿੱਚ ਨੌਜਵਾਨ, ਬੁੱਢੇ, ਬਜ਼ੁਰਗ ਸਾਰੇ ਜਾਂਦੇ ਸੀ। ਜਿਹੜੇ ਹਿਸਾਬ ਨਾਲ ਇੱਥੇ ਅੱਜ ਲਾਠੀ ਵਰੀ ਹੈ, ਕੀ ਉਹ ਕਿਸਾਨ ਧਰਨਿਆਂ ਦੇ ਵਿੱਚ ਜਾਣਗੇ?
ਨਹੀਂ ਜੀ, ਉਹ ਬਹੁਤ ਨਿੰਦਣਯੋਗ ਆ ਇਹ ਜਿਹੜੀ ਲਾਠੀ ਚਾਰਜ ਕੀਤਾ ਹੈ। ਸ਼ਾਂਤਮਈ ਬੈਠੇ ਸੀ, ਸ਼ਾਂਤਮਈ ਬੈਠਿਆਂ ਤੇ ਹੋਏ।
ਬਈ ਮਾਨ ਸਾਹਿਬ ਕਹਿੰਦੇ ਸੀ ਵੀ ਮੈਂ ਮਾਸਟਰ ਮਹਿੰਦਰ ਸਿੰਘ ਦਾ ਮੁੰਡਾ, ਮੈਨੂੰ ਤਾਂ ਵੱਟਾਂ ਦਾ ਵੀ ਪਤਾ, ਕੀ ਪਤਾ, ਹਰ ਇੱਕ ਕਿਸਾਨਾਂ ਦੀ ਹਰ ਇੱਕ ਸਮੱਸਿਆ ਦਾ ਪਤਾ, ਫਿਰ ਵੀ ਇਹ ਹਾਲਾਤ ਕਰਨੇ ਕਿਸਾਨਾਂ ਨਾਲ ਸਹੀ ਹੈ?
ਨਹੀਂ, ਬਹੁਤ ਧੱਕਾ ਕੀਤਾ ਜੀ ਮਾਨ ਸਰਕਾਰ ਨੇ ਕੀਤਾ, ਹਜੇ ਮੋਦੀ ਸਰਕਾਰ ਨੇ ਘੱਟ ਕੀਤਾ, ਇਹਨੇ ਵੱਧ ਕੀਤਾ ਜੀ।
ਲੋਕ ਡਰੇ ਹੋਏ ਆ, ਸਹਿਮੇ ਹੋਏ ਆ, ਕੋਈ ਬੋਲਣ ਨੂੰ ਤਿਆਰ ਨਹੀਂ। ਜਦੋਂ ਲਾਠੀ ਚਾਰਜ ਹੁੰਦਾ ਤਾਂ ਲੋਕ ਕਣਕਾਂ ਦੇ ਵਿੱਚ ਵੜ ਜਾਂਦੇ ਆ, ਹਵੜਾ ਦਬੜੀ ਮੱਚ ਜਾਂਦੀ ਆ। ਇੱਥੇ ਲੋਕ ਕਹਿੰਦੇ ਆ ਕਿ 84 ਵਾਲਾ ਮਾਹੌਲ ਆਜ਼ਾਦ ਕਰਾਤਾ ਮਾਨ ਸਰਕਾਰ ਨੇ, ਕਦੇ ਇਹ ਸੋਚਿਆ ਨਹੀਂ ਸੀ। ਹਾਂਜੀ,
ਆਹ ਘਰ ਆ ਜਿਹੜਾ, ਇਹ ਘਰ ਦੇ ਵਿੱਚ ਬਜ਼ੁਰਗ ਸੀ ਨਾ ਜਿਹੜੇ, ਉਹਨਾਂ ਨੂੰ ਵੀ ਕੁੱਟਿਆ ਗਿਆ, ਹਾਲਾਂਕਿ ਉਹ ਬਿਮਾਰ ਆ, ਪੇਸ਼ੈਂਟ ਸੀਗੇ। ਇਸ ਘਰ ਦੇ ਅੰਦਰ ਜਾ ਕੇ ਕੁੱਟਿਆ ਗਿਆ ਬਈ ਜੀ ਉਹਨਾਂ ਨੂੰ।
ਨੇ ਘਰਾਂ ਦੇ ਵਿੱਚ ਵੜ ਕੇ ਕੁੱਟਿਆ?
ਵਿੱਚ ਵੜ ਕੇ ਕੁੱਟਿਆ। ਮੈਂ ਚਸ਼ਮਦੀਦ ਗਵਾਹ, ਜੇ ਆਪਾਂ ਰੱਬ ਨੂੰ ਜਾਨ ਦੇਣੀ ਆ, ਝੂਠ ਨਹੀਂ ਮਾਰਦਾਗਾ ਵੀ ਆਪਦੇ ਨੂੰ ਗੱਲਾਂ ਨਹੀਂ ਬਣਾਉਂਦਾ ਮੈਂ। ਇਸ ਘਰ ਜਾ ਕੇ ਅੰਦਰ ਜਾ ਕੇ ਬਜ਼ੁਰਗ ਨੂੰ ਕੁੱਟਿਆਗਾ।
ਉਹ ਬਜ਼ੁਰਗ ਜਿਹੜੇ ਬਿਮਾਰ ਸੀ, ਜਿਨ੍ਹਾਂ ਨੂੰ ਜਾ ਕੇ ਕੁੱਟਿਆ, ਉਹ ਹੈਗੇ ਇਸ ਵਕਤ ਉੱਥੇ?
ਇਸ ਵਕਤ ਹੋਣਗੇ ਸ਼ਾਇਦ, ਉਹ ਮਲਮ ਪੱਟੀ ਕਰਾਉਂਦੇ ਹੋਣ ਕਿਤੇ। ਕਾਫੀ ਮੈਂ ਕਿੰਨੇ ਕੁ ਦੇ ਨਾਂ ਲਵਾਂ ਜਿਹੜਾ ਅੱਜ ਇੱਥੇ ਅਤਿਆਚਾਰ ਹੋਇਆ ਵਾੜੇ ਭਾਈ ਕੇ ਪਿੰਡ ਦੇ ਵਿੱਚ ਬਹੁਤ ਹੀ।
ਤੇ ਜਦੋਂ ਧਰਨਾ ਲੱਗਦਾ ਉਹਦੇ ਵਿੱਚ ਬੀਬੀਆਂ ਵੀ ਸ਼ਾਮਲ ਸੀ?
ਬੀਬੀਆਂ ਵੀ ਸ਼ਾਮਲ ਸੀਗੀਆਂ।
ਉਹਨਾਂ ਤੇ ਵੀ ਲਾਠੀ ਚਾਰਜ ਹੋਇਆ?
ਵੀ ਇੰਨਾ ਧਿਆਨ ਚ ਨਹੀਂਗਾ, ਲੇਡੀ police ਸੀਗੀ ਵੈਸੇ, ਲੇਡੀ police ਉਹਨਾਂ ਨੂੰ ਬੀਬੀਆਂ ਨੂੰ ਵੀ ਗ੍ਰਿਫਤਾਰ ਕਰਕੇ ਇੱਥੋਂ ਲੈ ਗਈ ਆ। ਪਤਾ ਲੱਗਿਆ ਵੀ ਜਦੋਂ ਟਹਿਣੇ ਤੋਂ ਚੱਕੇ ਸੀਗੇ ਤੇ ਹਾਲਾਂਕਿ ਉਹ ਸਦਰ ਥਾਣਾ ਕੇ faridkot ਆ, ਉੱਥੇ ਲਗਾਏ ਆ। ਦੋ ਬੱਸਾਂ ਭਰ ਕੇ ਇੱਥੋਂ ਸਾਡੇ ਵਾੜੇ ਭਾਈ ਕਿਤੋਂ ਅੱਜ ਜੋ ਗਈਆਂ ਗਈਆਂ ਤੇ ਬਹੁਤ ਹੀ ਜ਼ਿਆਦਾ ਨਜਾਇਜ਼ ਹੋਇਆ ਵੀ ਧੱਕਾ ਹੋਇਆਗਾ।
ਲੋਕ ਕਹਿੰਦੇ ਸੀ ਵੀ ਬਾਦਲ ਸਰਕਾਰ ਮਾੜੀ ਹੈ, ਉਹ ਲਾਠੀ ਚਾਰਜ ਕਰਦੇ ਸੀ, ਲੋਕਾਂ ਨੂੰ ਇਨਸਾਫ ਨਹੀਂ ਦਿਵਾਉਂਦੇ ਸੀ, ਤਾਂ ਕਰਕੇ ਇਹ ਜਾਣੀ ਕਿ ਤੀਜਾ ਫਰੰਟ ਆਇਆ। ਇਹ ਹੁਣ ਕਿੰਨੀ ਯਾਦ ਆ ਰਹੀ ਹੈ ਬਾਦਲ ਸਰਕਾਰ ਦੀ ਤੇ ਕਾਂਗਰਸ ਦੀ?
ਬਾਦਲ ਸਰਕਾਰ ਤੇ ਕਾਂਗਰਸ ਸਰਕਾਰ ਤਾਂ ਨਾ ਇਹਦੇ ਨਾਲੋਂ ਮੈਂ ਕਹਿੰਦਾ 100 ਗੁਣਾ ਚੰਗੀ ਸੀ, ਦੁਬਾਰਾ ਉਹੀ ਸਰਕਾਰ ਕਿਤੇ ਫੇਰ ਆ ਜੇ ਤਾਂ। ਪਰ ਹੁਣ ਤਾਂ ਅੱਜ ਦੀ ਘਟਨਾ ਤੋਂ ਬਾਅਦ ਤਾਂ ਬੱਚਾ ਬੱਚੀ ਸਾਰੇ ਪੰਜਾਬ ਦੇ ਵਿੱਚ ਜੇ ਸੋਸ਼ਲ ਮੀਡੀਆ ਤੁਹਾਡੇ ਰਾਹੀਂ ਖਬਰ ਜਾਊਗੀ ਤਾਂ ਜੋ ਤੁਹਾਡੇ ਮਾਧਿਅਮ ਰਾਹੀਂ ਖਬਰ ਜਾਊਗੀ, ਅੱਜ ਦੇ ਟਾਈਮ ਦੇ ਅੱਜ ਦੀ ਤਰੀਕ ਨੋਟ ਕਰ ਲਓ, ਆਉਣ ਵਾਲੇ ਸਮਾਂ ਤਾਂ ਇਹਨਾਂ ਦਾ ਇੰਨਾ ਭਿਆਨਕ ਆਮ ਪਾਰਟੀ ਆਦਮਾ ਭਗਵੰਤ ਮਾਨ ਵਾਸਤੇ ਤਾਂ ਗੱਲਾਂ ਹੀ ਛੱਡ ਦਿਓ ਜੀ, ਇਹਨਾਂ ਨੂੰ ਪਿੰਡਾਂ 'ਚ ਨਹੀਂ।
ਮਾੜਾ ਕਹਿੰਦੇ ਸੀਗੇ, ਮੋਦੀ ਨੂੰ ਮਾੜਾ ਕਹਿੰਦੇ ਸੀ।
ਬਾਈ ਮੈਂ ਹਿਸਾਬ ਨਾਲ ਮੋਦੀ ਆਪਦੀ ਜਾਂ ਕੇਂਦਰ ਸਰਕਾਰ ਤੇ ਉੱਥੇ ਮਾੜਾ ਹੋ ਸਕਦਾਗਾ ਤੇ ਪੰਜਾਬ police ਦਾ ਸਾਡੇ ਪੰਜਾਬ ਦੇ ਵਿੱਚ ਆ ਕੇ ਤਾਂ ਉਦੋਂ ਵੀ ਇਹ ਮੋਦੀ ਨਾਲ ਵੀ ਟੱਪ ਗਏ। ਜੇ ਅਸੀਂ
ਸਾਡੇ ਜਵਾਕਾਂ ਤੋਂ ਸਾਡੀਆਂ ਪੱਗਾਂ ਲਵਾਈਆਂ ਗਈਆਂ, ਸਾਡੇ ਤੇ ਲਾਠੀ ਚਾਰਜ ਕਰਾਇਆ ਗਿਆ। ਇਹੀ police ਮੁਲਾਜ਼ਮ ਸਾਡੇ ਜਿਹੜੇ ਜਵਾਕ ਸੀਗੇ, ਸਾਡੇ ਨਾਲ ਇਹਨਾਂ ਨੇ ਇੰਨਾ ਅਤਿਆਚਾਰ ਕੀਤਾ। ਅੱਜ faridkot ਜ਼ਿਲ੍ਹੇ ਦੇ ਵਾੜਾ ਭਾਈਕਾ ਪਿੰਡ ਦੇ ਵਿੱਚ ਸਾਨੂੰ ਘਰਾਂ 'ਚ ਵਾੜਤਾ ਇਹਨਾਂ ਨੇ। ਕੀ ਅਸੀਂ ਯਾਰ ਕਲਸੋਂ ਪਾਕਿਸਤਾਨੀ ਹੈ? ਕੀ ਅਸੀਂ ਇਹ ਮੋਦੀ ਦੀ ਬੀ ਟੀਮ ਬਣ ਕੇ ਰਹਿ ਗਈ ਹੈ ਜਿਹੜੀ ਪਰਸੋਂ ਚੌਥੇ ਅਮਿਤ ਸ਼ਾਹ ਨਾਲ ਇਹਨਾਂ ਨੇ ਮੀਟਿੰਗ ਕੀਤੀ ਸੀ ਨਾ, ਇਹ ਨਿਕੰਮੇ ਮੁੱਖ ਮੰਤਰੀ ਨੇ, ਸ਼ਰਾਬੀ ਨੇ, ਇਹ ਅੱਜ ਸਾਬਤ ਹੋ ਗਿਆ ਵੀ ਇਹ ਸੈਂਟਰ ਦੇ ਨਾਲ ਰਲਿਆ ਹੋਇਆ ਹੈ। ਤੇ ਅੱਜ ਸਾਡੇ ਪੰਜਾਬ ਦੇ ਵਿੱਚ ਸਾਨੂੰ ਪਾਕਿਸਤਾਨ ਨਾਲ ਕੀ ਫੀਲਿੰਗ ਆਉਣ ਲੱਗੀ, ਜਿਵੇਂ ਅਸੀਂ ਬਾਰਡਰ ਤੇ ਖੜੇ ਹੁੰਨੇ ਆ। ਇਹ ਕੰਮ ਜਿਹੜਾ ਹੋਇਆ ਇਹ ਬਹੁਤ ਨਿੰਦਣਯੋਗ ਹੈ। ਜਿਸ ਤਰ੍ਹਾਂ ਸਾਡੇ ਬਾਰਡਰ ਦੇ ਉੱਤੇ ਸਾਡੇ ਘਰ ਢਾਏ ਆ, ਸਾਡੇ ਜਿਹੜੇ ਲੀਡਰ ਸੀਗੇ ਉਹਨਾਂ ਦੀ ਕੁੱਟਮਾਰ ਕੀਤੀ ਆ, ਸਾਡੇ ਕਿਸਾਨਾਂ ਦੀ ਕੁੱਟਮਾਰ ਕੀਤੀ ਆ, ਅਸੀਂ ਬਰਦਾਸ਼ਤ ਨਹੀਂ ਕਰਾਂਗੇ, ਬਦਲਾ ਲਵਾਂਗੇ। 2027 ਦੇ ਵਿੱਚ ਭਗਵੰਤ ਮਾਨ ਨੂੰ ਅਸੀਂ ਚੈਲੰਜ ਕਰਨਾ ਚਾਹੁੰਦੇ ਆ ਕਿ ਤੂੰ ਪਿੰਡਾਂ 'ਚ ਜਿਵੇਂ ਅੱਜ ਸਾਨੂੰ ਕੁੱਟ-ਕੁੱਟ ਕੇ ਪਿੰਡਾਂ 'ਚ ਵਾੜਿਆ ਨਾ, ਤੂੰ ਪਿੰਡਾਂ 'ਚ ਵੜ ਕੇ ਵਿਖਾਈ, ਤੈਨੂੰ ਅਸੀਂ ਗੱਲ ਸੁਣਨਾ ਮੇਰੀ ਮੂੰਹ ਤੋੜਵਾਂ ਜਵਾਬ ਦੇਵਾਂਗੇ।
ਜਿਹੜੇ police ਪ੍ਰਸ਼ਾਸਨ ਦੀ ਗੱਲ ਕਰਦੇ ਆ, ਜਿਹੜੇ ਇਹ ਮੁਲਾਜ਼ਮ ਹੈ, ਇਹ ਵੀ ਸਾਡੇ ਭੈਣ ਭਰਾ, ਇਹ ਸਾਡੇ, ਇਹਨਾਂ ਦੇ ਵੀ ਕਿਤੇ ਨਾ ਕਿਤੇ ਮਜਬੂਰ ਆ, ਇਹਨਾਂ ਦੇ ਵੀ ਕਿਤੇ ਨਾ ਕਿਤੇ ਹੱਥ ਬੰਨੇ ਲੱਗਦੇ ਆ।
ਅਸੀਂ ਇਹ ਬੇਨਤੀ ਕਰਨੀ ਚਾਹੁੰਦੇ ਆ ਵੀ ਇਹ ਸਾਡੇ ਪੁੱਤ ਧੀਆਂ, ਇਹ ਮਜਬੂਰ ਤਾਂ ਹੈਗੇ ਆ। ਇਹਨਾਂ ਦੇ ਵਿੱਚ ਜਿਹੜੇ ਇਹਨਾਂ ਦੇ ਗੱਲ ਸੁਣ ਸੀਨੀਅਰ ਆਗੂ ਆ ਨਾ, ਉਹ ਸਾਰੇ ਹਰਿਆਣੇ ਚੋਂ ਕੋਈ ਦਿੱਲੀ ਚੋਂ ਲਿਆ ਕੇ ਲਾਇਆ ਵਿਆ। ਤੁਸੀਂ ਇਹਨਾਂ ਨੂੰ ਕੁੱਟੋ, ਤੁਸੀਂ ਇਹਨਾਂ ਨੂੰ ਕੁੱਟੋ। ਇਹ ਜਵਾਕ ਕੀ ਕਰਨ? ਜਵਾਕ ਇੱਕ ਨੌਕਰੀ ਦੇ ਮਾਰਿਆ, ਨੌਕਰੀ ਹੁਣ ਕਿਹਨੂੰ ਪਿਆਰੀ ਨਹੀਂ? ਤੁਸੀਂ ਦੱਸੋ ਜੀ, ਨੌਕਰੀ ਕਿਹਨੂੰ ਪਿਆਰੀ ਨਹੀਂ? ਨੌਕਰੀ ਦੇ ਕਰਕੇ ਅੱਜ ਗੱਲ ਸੁਣ, ਜਵਾਕ ਸਾਡੇ ਸਾਨੂੰ ਆਪ ਹੀ ਕੁੱਟਣ ਰਹੇ ਆ। ਸਾਡਾ ਕਲਚਰ ਇਹਨਾਂ ਨੇ ਇਹ ਬਣਾਤਾ ਵੀ ਅਸੀਂ ਪੁੱਤ ਧੀਆਂ ਤੋਂ ਜੁੱਤੀਆਂ ਖਾਂਦੇ ਆ। ਸਾਡੇ ਕਿਸਾਨਾਂ ਦੇ, ਸਾਡੇ ਮਜ਼ਦੂਰਾਂ ਦੇ ਅੱਜ ਇਹਨਾਂ ਨੇ ਇਹ ਘਾਣ ਕੀਤਾ ਇੱਥੇ faridkot ਜ਼ਿਲ੍ਹੇ ਦੇ ਵਿੱਚ, ਵਾੜਾ ਭਾਈਕਾ ਪਿੰਡ ਦੇ ਵਿੱਚ, ਜੋ ਨਾ ਕਰਨਾ ਹੋਵੇ, ਕੁੱਟ-ਕੁੱਟ ਕੇ ਪਿੰਡਾਂ ਦਾ ਜੇ ਘਰਾਂ 'ਚ ਵਾੜਤੇ ਆ ਕਿਸਾਨ।
ਬਾਈ ਜੀ, ਪਿਛਲੇ ਥੋੜੇ ਦਿਨਾਂ ਪਹਿਲਾਂ ਮਾਨ ਸਾਹਿਬ ਦੀ ਇੱਕ ਵੀਡੀਓ ਆਈ ਸੀ, ਉਹ ਕਹਿੰਦੇ ਸੀਗੇ ਵੀ ਮੈਂ ਕਹਿਣਾ ਤਾਂ ਨਹੀਂ ਚਾਹੁੰਦਾ ਪਰ ਮੈਂ ਇੱਕ ਬਹੁਤ ਵੱਡਾ ਐਕਸ਼ਨ ਕਰਨ ਜਾ ਰਿਹਾ। ਕੀ ਲੱਗਦਾ ਉਹ ਇਹੀ ਐਕਸ਼ਨ ਕਰਨ ਜਾ ਰਹੇ?
ਕਰਤਾ ਦਿੱਤਾ ਤੁਹਾਡੇ ਸਾਹਮਣੇ ਆ, ਵੇਖੋ ਕਿਵੇਂ ਗੱਲ ਸੁਣ ਲਾ ਮੇਰੀ, ਇੰਨੀ police ਤਾਂ ਆਪਣੀ ਪੰਜਾਬ ਦੀ ਹੈ ਹੀ ਨਹੀਂਗੀ ਜਿੰਨੀ ਆਈ ਫਿਰਦੀ ਹੈ। ਤੁਸੀਂ ਇਕੱਲੇ ਇੱਥੇ ਬਾੜੇ ਭਾਈ ਕਿਵੇਂ ਨੇ ਆ, ਦੋ ਜ਼ਿਲ੍ਹਿਆਂ ਦੀ ਇੱਥੇ ਬਠਿੰਡੇ ਦੀ ਤੇ faridkot ਦੀ ਹੱਦ ਹੈ। ਇੱਥੇ ਵੇਖੋ ਐਂ ਲੱਗਦਾ ਜਿਵੇਂ ਪਾਕਿਸਤਾਨ ਵਾਲਾ ਮਾਹੌਲ ਬਣਿਆ ਹੋਇਆ। ਤੇ ਇਹ ਤਾਂ ਕਹਿੰਦਾ ਸੀਗਾ ਵੀ ਐਕਸ਼ਨ ਕਰਨ ਜਾ ਰਹੇ ਆ, ਜਿਹੜਾ ਪਰਸੋਂ ਚੌਥੇ ਕਹਿੰਦਾ ਐਕਸ਼ਨ ਕਰਨ ਜਾਂਦਾ, ਆਹੀ ਕਰਨ ਜਾ ਰਿਹਾ ਵੀ ਸੋਡੀਆਂ ਖਾਤਰ ਡਾਂਗਾਂ, ਕਿਸਾਨਾਂ ਦੀ ਖਾਤਰ, ਮਜ਼ਦੂਰਾਂ ਦੀ ਖਾਤਰ ਡਾਂਗਾਂ ਲਿਆਂਦੀਆਂ ਵੀ ਆ ਛੋਟੇ ਮਰ ਤੇ ਆ ਹੋ ਤਾਂ ਗਿਆ ਹੀ ਤੁਹਾਡੇ ਸਾਹਮਣੇ ਅੱਖਾਂ ਦੇ।
ਉਮੀਦ ਸੀ ਵੀ ਇਹ ਕਿਸਾਨਾਂ ਤੇ ਹੀ ਕਰ ਦੂ ਐਕਸ਼ਨ।
ਸਾਨੂੰ ਇਹਨਾਂ ਨੇ ਗੱਲ ਸੁਣ ਲਾ ਮੇਰੀ, ਨਾਲੇ ਲੁੱਟਿਆ ਨਾਲੇ ਕੁੱਟਿਆ। ਇਹ ਸਰਕਾਰਾਂ ਨੇ ਲੁੱਟਿਆ ਵੀ ਹੈ ਤੇ ਅੱਜ ਸਾਬਤ ਕਰਤਾ ਸਾਨੂੰ ਕੁੱਟਿਆ ਵੀ ਹੈ।
ਤੇ ਤੁਸੀਂ ਤਾਂ ਬਦਲਾਅ ਲੈ ਕੇ ਆਏ ਸੀ ਬਾਈ।
ਆਹ ਬਲਦਾ ਹੈ, ਇਦੋਂ ਵੱਡਾ ਬਲਦਾ ਕੀ ਹੋ ਸਕਦਾ? ਇਹ ਬਲਦਾ ਹੈ।
ਮਾਨ ਸਰਕਾਰ ਕਹਿੰਦੀ ਸੀ ਅਸੀਂ ਐਕਸ਼ਨ ਕਰਨ ਜਾ ਰਹੇ ਹਾਂ, ਕਿਸਾਨ ਕਹਿ ਰਹੇ ਆ ਕਿ ਉਹ ਆਹ ਐਕਸ਼ਨ ਸੀ ਇਹ ਜਿਹੜਾ ਕਰਨ ਜਾ ਰਹੇ ਸੀ, ਐਕਸ਼ਨ ਕਰਦਾ। ਇੱਧਰਲੇ ਪਾਸੇ ਅਸੀਂ ਤੁਹਾਨੂੰ ਲੈ ਕੇ ਚੱਲਦੇ ਹਾਂ, ਆ ਸਾਹਮਣੇ ਕੈਮਰਾ ਮੈਨੂੰ ਕਹਿਣਾ ਤਸਵੀਰਾਂ ਦਿਖਾ।
ਪਿੰਡ ਦੇ ਵਿੱਚ ਇਹ ਵੇਖ ਲਓ ਵੀ ਸਾਨੂੰ ਤਾਂ ਸਾਡੇ ਘਰੇ ਆ ਕੇ police ਸਾਨੂੰ ਕੁੱਟਦੀ ਹੈ ਵੀ ਸਾਡੇ ਅੱਡੇ ਦੇ ਉੱਤੇ ਧਰਨਾ ਲਾਇਆ ਸੀ, ਅਸੀਂ ਧਰਨਾ ਲਾਇਆ ਸੀ, ਅਸੀਂ ਕਿਸੇ ਨੂੰ ਕੁਛ ਨਹੀਂ ਕਿਹਾ ਤੇ ਸਾਡੇ ਘਰੇ ਆ ਕੇ, ਸਾਡੇ ਅੱਡੇ ਦੇ ਉੱਤੇ ਆ ਕੇ ਸਾਨੂੰ police ਨੇ ਬਹੁਤ ਕੁੱਟਿਆ ਤੇ ਮਾਰਿਆ ਤੇ ਬਹੁਤ ਕੁਝ ਕਰਿਆ। ਇਹ ਮੋਦੀ ਸਰਕਾਰ ਆ ਜਿਹੜੀ, ਇਹ ਸਾਨੂੰ ਬਹੁਤ ਠਿੱਠ ਕਰਦੀ ਹੈ।
ਤੁਸੀਂ ਮੋਦੀ ਸਰਕਾਰ ਨੂੰ ਕਹੀ ਜਾਂਦੇ ਆ ਮੋਦੀ ਸਰਕਾਰ ਠਿੱਠ ਕਰਦੀ ਆ, ਇੱਥੇ ਤਾਂ ਮਾਨ ਸਰਕਾਰ ਹੈ, ਇੱਥੇ ਮੋਦੀ ਸਰਕਾਰ ਕਿਹੜੀ ਆ ਗਈ?
ਉਸ ਤੋਂ ਬਾਅਦ ਸਭ ਤੋਂ ਮਾੜਾ ਭਗਵੰਤ ਮਾਨ ਹੈ। ਉਹ ਤੋਂ ਬਾਅਦ ਭਗਵੰਤ ਮਾਨ ਹੈ। ਭਗਵੰਤ ਮਾਨ ਨੇ ਬਹੁਤ ਕੁਛ ਮਾੜੀ ਸਾਡੇ ਤੇ ਕਰੀ ਸਾਡੇ।
ਮੋਦੀ ਸਰਕਾਰ ਦਾ ਜੇ ਤੁਹਾਨੂੰ ਬਖਸ਼ਦਾ ਹੋਊਗਾ, ਮਾਨ ਸਰਕਾਰ, ਮਾਨ ਕੌਣ ਹੈ? ਮਾਨ ਵੀ ਤੁਹਾਡੇ ਪੰਜਾਬ ਦਾ, ਤੁਹਾਡੇ ਪੰਜਾਬ ਦਾ ਜੰਮਿਆ, ਤੁਹਾਡੇ ਪੰਜਾਬ ਦਾ ਕਿਸਾਨਾਂ ਦਾ ਪੁੱਤ ਹੈ, ਤੇ ਉਹ ਤੁਹਾਨੂੰ ਉਹਨਾਂ ਨੇ ਬਖਸ਼ਿਆ।
ਕਹਿੰਦਾ ਮੈਂ ਜ਼ਿਮੀਂਦਾਰਾਂ ਦਾ ਪੁੱਤ ਹਾਂ, ਮੈਨੂੰ ਸਾਰੀਆਂ ਮੁਸ਼ਕਲਾਂ ਪਤਾ।
ਨਹੀਂ, ਉਹ ਕਹੀ ਜਾਵੇ ਕਿਸਾਨ ਦਾ ਪੁੱਤ ਆ, ਕਿਸਾਨ ਦਾ ਪੁੱਤ, ਕਿਸਾਨ ਦਾ ਪੁੱਤ ਹੈ ਹੀ ਨਹੀਂ ਉਹ। ਉਹ ਤਾਂ ਕਤੀੜ ਹੈ, ਕੱਲੀ ਕਤੀੜ ਹੈ, ਉਹ ਤਾਂ ਕਤੀੜ ਹੈ, ਕੱਲੀ ਕਤੀੜ ਇਕੱਠੀ ਹੋਈ ਹੈ। ਤੇ ਆ ਤੇ ਸਾਡੇ ਨਾਲ ਖੜੇ।
ਜੇ ਕਿਸਾਨ ਦਾ ਪੁੱਤ ਹੋਵੇ ਨਾ, ਕਿਸਾਨਾਂ ਦੇ ਉੱਤੇ ਲਾਠੀ ਚਾਰਜ ਨਾ ਕਰੇ।
ਹਾਂ, ਨਾ ਨਾ ਨਾ।
ਉਹਨੇ ਕੋਈ ਆਪਦੇ ਚੁਟਕਲਿਆਂ ਦੇ ਵਿੱਚ ਗੱਲ ਸੁਣਨਾ ਮੇਰੀ, ਜਿਹੜੀਆਂ ਗੱਲਾਂ ਸੁਣਾਈਆਂ ਨਾ, ਉਹ ਪੰਜਾਬ ਨੂੰ ਗੱਲ ਸੁਣਨਾ ਮੇਰੀ ਰੋਟੀ ਨਹੀਂ ਖਵਾ ਸਕਦੀਆਂ। ਕਿਸਾਨ ਹੁੰਦਾ ਨਾ, ਅੱਜ ਇਹ ਕੰਮ ਨਹੀਂ ਹੋਣਾ ਸੀ। ਉਹਨੇ ਤਿੰਨ ਚਾਰ ਵਾਰੀ ਕਿਸਾਨਾਂ ਦੇ ਨਾਲ ਮੀਟਿੰਗਾਂ ਲੈ ਕੇ ਮੁੱਕਰ ਗਿਆ।
ਇੱਕ ਵਾਰੀ ਤੁਸੀਂ ਆਪ ਹੀ ਸੋਸ਼ਲ ਮੀਡੀਆ ਤੇ ਚਲਾਇਆ ਸੀਗਾ ਵੀ ਬਿਤਰ ਬਿਤਰ, ਇਹ ਕਹਿੰਦੇ ਸੀਗੇ ਵੀ ਬਿਤਰ ਬਿਤਰ ਝਾਕਦੇ ਆ, ਐਂ ਕਰਦੇ ਆ, ਜਿਉਂ ਕਰਦੇ ਆ। ਇਹਨਾਂ ਨੂੰ ਇਹ ਨਹੀਂ ਪਤਾ ਸੀ ਵੀ ਸਰਕਾਰ ਦੇ ਨਾਲ ਐਡਾ ਵੱਡਾ ਪੰਗਾ ਲੈਣਾ, ਸੈਂਟਰ ਗਵਰਨਮੈਂਟ ਦੇ ਨਾਲ ਪੰਗਾ ਲਿਆ ਹੋਇਆ ਸੀਗਾ। ਪਰ ਇਹਨਾਂ ਨੇ ਕੀ ਕੀਤਾ, ਅਮਿਤ ਸ਼ਾਹ ਦੇ ਨਾਲ ਰਲ ਕੇ ਜਾ ਕੇ ਇਹੋ ਜਿਹੀਆਂ ਮੀਟਿੰਗਾਂ ਕਰਕੇ ਆ ਕੇ ਇਹੋ ਜਿਹਾ ਪਲੈਨਿੰਗ ਬਣਾਇਆ ਕਿ 3 ਵਜੇ ਤੋਂ ਬਾਅਦ ਕੱਲ ਤੇ ਰਾਤ ਦੇ 12-1 ਵਜੇ ਤੱਕ ਸਾਰਾ ਕੁਝ ਉੱਥੇ ਖੇੜ ਕੇ ਤਬਾਹ ਕਰਤਾ।
ਜਦੋਂ ਇਹ ਧਰਨਾ ਚੱਲ ਰਿਹਾ ਸੀ, ਤੁਸੀਂ ਵਿੱਚ ਮੌਜੂਦ ਸੀਗੇ ਉਦੋਂ?
ਹਾਂ, ਮੌਜੂਦ ਸੀ।
ਜਦੋਂ ਲਾਠੀ ਚਾਰਜ ਉਦੋਂ ਮੌਜੂਦ ਸੀ? ਮੈਂ ਸੁਣਿਆ ਵੀ ਆ ਸਾਹਮਣੇ ਘਰ ਆ, ਕੈਮਰਾ ਮੈਨੂੰ ਕਹਿੰਦਾ ਤਸਵੀਰਾਂ ਦਿਖਾ ਦੇ ਸਾਹਮਣੇ ਘਰ ਦੀਆਂ। ਇਸ ਘਰ ਦੇ ਵਿੱਚ ਕਹਿੰਦੇ police ਵੜਦੀ ਹੈ ਤੇ ਬਜ਼ੁਰਗ ਬੈਠੇ ਕੁੱਟਿਆ।
ਇਸ ਘਰ ਦੇ ਵਿੱਚ ਨਾ ਮਿਸਤਰੀ ਲੱਗੇ ਜਾਂਦੇ ਸੀ, ਮਿਸਤਰੀ। police ਨੇ ਇੱਥੇ ਆ ਕੇ ਜਮਾਂ ਦਰਾਂ ਦੇ ਉੱਤੇ ਆ ਕੇ ਲਲਕਾਰੇ ਮਾਰ ਮਾਰ ਕੇ ਕੱਢਿਆ ਵੀ ਇਹਨਾਂ ਨੂੰ ਬਾਹਰ ਕੱਢੋ। ਕਿਉਂ ਅਸੀਂ ਯਾਰ ਗੱਲ ਸੁਣਾ ਕੋਈ ਅੱਤਵਾਦੀ ਹੈ?